ਦੋਸਤੋ, ਕੀ ਹਾਲ ਚਾਲ ਆ? ਅੱਜ ਨਾ ਤੁਹਾਨੂੰ ਸਿਮਲੇ ਦੇ ਵਿੱਚ ਨਾ ਇੱਕ ਮਿਉਜਿਅਮ ਦਿਖਾਉਂਦੇ ਆ, ਜਿਹੜਾ ਕਿ ਇੰਡੀਅਨ ਫੌਜ ਦੇ ਯਾਨੀ ਕਿ ਅੰਡਰ ਆ। ਤੁਹਾਨੂੰ ਸਾਰੇ ਤੋਪਾਂ ਇੱਥੇ ਜਿੰਨੀਆਂ ਵੀ ਤੋਪਾਂ ਆ ਗਈਆਂ ਜਾਂ ਕੋਈ ਹੋਰ ਟੈਂਕ ਵਗੈਰਾ ਸਾਰੇ ਦਿਖਾਵਾਂਗੇ। ਵੀਡੀਓ ਨੂੰ ਜੁੜੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਿਓ। ਆਹ ਦੇਖੋ, ਆਹ ਆ ਗਈਆਂ ਅਸਲੀ ਤੋਪਾਂ, ਇੱਥੋਂ ਦੀ ਪੈਂਦੇ ਗੋਲੇ। ਆਹ ਚੱਕੋ ਲੈ, ਪੂਰਾ ਮਜ਼ਬੂਤ ਲੋਹਾ ਹੀ ਆ ਪਤੰਦਰਾਂ ਨੇ ਬਣਾਇਆ ਵਾ। ਦੇਖੀ ਚਲੋ। ਆਹ ਸ਼ਿਮਲੇ ਜਦੋਂ ਆਪਾਂ ਆਉਂਦੇ ਆ, ਉਦੋਂ ਥੋੜਾ ਜਿਹਾ ਉੱਥੇ ਨਾ ਗਾਈਡ ਲੈ ਲਓ ਆਪਦਾ, ਕੋਈ ਜਾਣਕਾਰੀ ਦੇਣ ਵਾਲਾ, ਤੇ ਆਪਦਾ ਸਾਰਾ ਘੁਮਾਓ ਤੁਹਾਨੂੰ। ਆਹ ਦੇਖੀ ਚੱਲੋ, ਆ ਸਾਰਾ ਇੱਥੇ ਬਣਿਆ ਵਾ ਤੁਹਾਨੂੰ। ਦੇਖੀ ਚੱਲੋ, ਵੀਡੀਓ ਐਂਡ ਤੱਕ ਸ਼ੇਅਰ ਜ਼ਰੂਰ ਕਰਿਓ। ਆਹ ਲੈ, ਇੱਕ ਹੋਰ ਲਿਆਂਦੀ ਤੋਪ, ਆਹ ਖੜੀ ਆ। ਇਹ ਜਿਹੜੇ ਆਪਣੇ ਇੱਥੇ ਸ਼ਹੀਦ ਹੋਏ ਸੀਗੇ, ਕੈਪਟਨ ਜਸਵੀਰ ਸਿੰਘ, ਹੋਰ ਵੀ ਜਿੰਨੇ ਇੱਥੇ ਆਪਣੇ ਫੌਜ ਦੇ ਸ਼ਹੀਦ ਹੋਏ ਆ, ਉਹਨਾਂ ਸਾਰਿਆਂ ਦੀ ਇੱਥੇ ਸ਼ਰਧਾਂਜਲੀ ਦਿੱਤੀ ਜਾਂਦੀ ਆ। ਸਾਰਾ ਦੇਖੋ ਤੁਸੀਂ ਵੀ। ਆਹ ਜੀਪ ਖੜੀ ਆ ਫੌਜ ਦੀ, ਚੈੱਕ ਕਰੋ ਕਰਾਂ ਦੀ। ਇੱਕ ਆਹ ਖੜਾ ਟੈਂਕ ਵੱਡਾ ਨੇ, ਗੋਲੇ ਦੇ ਕਿੱਡੇ ਕਿੱਡੇ ਪੈਂਦੇ ਹੋਣੇ ਇਹ ਚ। ਇਹ ਉੱਨੀ ਸੌ ਇਕਹੱਤਰ ਦੀ ਜਿਹੜੀ ਇੰਡੀਆ ਦੀ ਜੰਗ ਲੱਗੀ ਸੀਗੀ, ਉਦੋਂ ਦੇ ਆ। ਇੱਕ ਆਹ ਖੜੀ ਆ, ਦੇਖੋ। ਆਹ ਆਪਾਂ ਗਦਰ ਫਿਲਮ 'ਚ ਵੀ ਦੇਖਿਆ, ਜਿਹੜਾ ਸਣੀ ਦਿਓਲ ਲਈ ਫਿਰਦਾ ਸੀ।
ਆਹ ਦੇਖ, ਜਿੱਥੇ ਆਪਣੇ ਫੌਜ ਦੇ ਸ਼ਹੀਦ ਹੋਏ, ਵਿੱਚ ਪੰਜਾਬੀ ਭਰਾ ਬਹੁਤ ਸ਼ਹੀਦ ਹੋਏ ਸੀ ਉਸ ਟਾਈਮ। ਆ ਸਾਰਿਆਂ ਦੇ ਇਕੱਲੇ ਇਕੱਲੇ ਦਾ ਨਾਮ ਲਿਖਿਆ ਹੋਇਆ। ਜ਼ਿਆਦਾਤਰ ਵਿੱਚ ਪੰਜਾਬੀ ਜ਼ਿਆਦਾ ਗੇ। ਆ ਉਹਨਾਂ ਡੇਟ ਆਫ ਬਰਥ ਸਾਰਾ ਉਹਨਾਂ ਦਾ ਨਾਲ ਬਾਇਓਡਾਟਾ ਦਿੱਤਾ ਵਾ। ਇਹ ਜਦੋਂ ਆਪਾਂ ਸ਼ਿਮਲੇ ਆਉਂਦੇ ਹਾਂ, ਸ਼ਿਮਲੇ ਤੋਂ ਨਾ ਦੋ ਚਾਰ ਕਿਲੋਮੀਟਰ ਥੱਲੇ ਉਤਰ ਕੇ ਆਪਾਂ ਦੇਖ ਸਕਦੇ ਹਾਂ। ਅੰਦਰ ਤੁਹਾਨੂੰ ਮਿਊਜ਼ੀਅਮ ਦਿਖਾਉਂਦੇ ਹਾਂ।
The connection between the Indian Army and the environment can be seen by all at the beautiful.
Glass house, where more than three hundred different cactus varieties have been showcased.
Money.